ਇਸ ਗੁਰਦੁਆਰਾ ਸਾਹਿਬ ਦਾ ਨਾਮ ਗੁਰਦੁਆਰਾ ਬਾਬਾ ਰਾਮ ਜੋਗੀ ਪੀਰ ਚਾਹਲ, ਪਿੰਡ ਕੁਲਾਰ ਦੇ ਵਿੱਚ ਹਰ ਸਾਲ ਸਲਾਨਾ ਜੋੜ ਮੇਲਾ ਬਾਬਾ ਜੀ ਦੀ ਯਾਦ ਦੇ ਵਿੱਚ ਮਨਾਇਆ ਜਾਂਦਾ ਹੈ, ਜਿਸ ਵਿੱਚ ਨਗਰ ਨਿਵਾਸੀ, ਇਲਾਕੇ ਭਰ ਦੀ ਸੰਗਤ, NRI ਸੰਗਤ ਦੇ ਸਹਿਯੋਗ ਦੇ ਨਾਲ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਰਹਿੰਦੀ ਆਲੇ ਦੁਆਲੇ ਦੇ ਵਿੱਚ ਦੇ ਨਗਰਾਂ ਦੀ ਸੰਗਤ ਹਰ ਸਾਲ ਇਸ ਮੇਲੇ ਤੇ ਹਾਜ਼ਰੀ ਭਰਦੀ ਹੈ। ਇਸ ਮੇਲੇ ਦੇ ਵਿੱਚ ਹਰ ਸਾਲ ਬਹੁਤ ਭਾਰੀ ਇਕੱਠ ਹੁੰਦਾ ਹੈ।
ਉਤਸ਼ਾਹ ਦੀ ਗੱਲ ਕਰਦੇ ਆ ਵਾਹਿਗੁਰੂ ਜੀ, ਹਰ ਸਾਲ ਦੀ ਤਰ੍ਹਾਂ ਜੇ ਸੰਗਤਾਂ ਦੇ ਵਿੱਚ ਦੇਖੀਏ ਵੱਧ ਤੋਂ ਵੱਧ ਦੇਖਣ ਨੂੰ ਮਿਲਦਾ ਹੈ, ਪਰ ਇਸ ਸਾਲ ਕਿੱਦਾਂ ਦਾ ਉਤਸ਼ਾਹ ਦੇਖਣ ਨੂੰ ਮਿਲਿਆ?
ਅਸੀਂ ਆਪ ਸਾਰੇ ਜਾਣਦੇ ਸਾਂ ਕਿ ਪਿਛਲੇ ਸਾਲ ਇਸ ਨਗਰ ਦੇ ਵਿੱਚ ਜਿਹੜਾ ਸਾਲਾਨਾ ਜੋੜ ਮੇਲਾ ਮਨਾਇਆ ਜਾਂਦਾ ਸੀ, ਉਹ ਟੈਂਟ ਲਗਾਇਆ ਜਾਂਦਾ ਸੀ। ਪਿਛਲੇ ਸਾਲ ਸੰਗਤ ਦੇ ਸਹਿਯੋਗ ਦੇ ਨਾਲ ਇੱਕ ਨਵਾਂ ਦੀਵਾਨ ਹਾਲ ਬਣਾਇਆ ਗਿਆ। ਉਸ ਦੀਵਾਨ ਹਾਲ ਦੇ ਵਿੱਚ 20 ਏਸੀਆਂ ਦੀ ਜੋ ਸੇਵਾ ਹੈ ਵਿਦੇਸ਼ਾਂ ਦੇ ਵਿੱਚ ਰਹਿੰਦੀ ਉਹ ਸੰਗਤ ਵੱਲੋਂ ਕੀਤੀ ਗਈ। ਸੰਗਤ ਦਾ ਪੂਰਾ ਜੋ ਉਸ ਦੇ ਸਹੂਲਤ ਦੇ ਨੂੰ ਮੁੱਖ ਰੱਖਦਿਆਂ ਹੋਇਆਂ, ਗਰਮੀ ਦੇ ਦਿਨ ਹੋਣ ਕਰਕੇ ਉਸ ਦਾ ਪੂਰਾ ਚੰਗਾ ਪ੍ਰਬੰਧ ਕੀਤਾ ਗਿਆ ਪ੍ਰਬੰਧਕ ਕਮੇਟੀ ਵੱਲੋਂ। ਤਾਂ ਕਰਕੇ ਇਸ ਸਾਲ ਪਿਛਲੇ ਸਾਲਾਂ ਦੇ ਨਾਲੋਂ ਜੋ ਸੰਗਤ ਹੈ ਉਹ ਜ਼ਿਆਦਾ ਲੱਗ ਰਹੀ ਹੈ। ਇਸ ਸਮਾਗਮ ਦੇ ਵਿੱਚ ਸਭ ਤੋਂ ਪਹਿਲਾਂ ਜੋ ਹਾਜ਼ਰੀ ਹੈ ਭਾਈ ਪਰਮਜੀਤ ਸਿੰਘ ਕੁਲਾਰ, ਭਾਈ ਹਰਜੀਤ ਸਿੰਘ ਕੁਲਾਰ, ਉਪਰੰਤ ਭਾਈ ਕੁਲਦੀਪ ਸਿੰਘ ਹਜੂਰੀ ਰਾਗੀ, ਭਾਈ ਮਹਿਤਾਬ ਸਿੰਘ ਜੀ ਜਲੰਧਰ ਵਾਲੇ, ਭਾਈ ਸੁਖਦੇਵ ਸਿੰਘ ਜੀ ਡੱਲਾ ਤੇ ਉਪਰੰਤ ਭਾਈ ਗੁਰਭੇਜ ਸਿੰਘ ਢਾਡੀ ਜਥਾ ਵੀ ਹਾਜ਼ਰੀ ਭਰੇਗਾ ਜੀ। ਭਾਈ ਵੀਰ ਭਰਾਵਾਂ ਦਾ ਬਹੁਤ ਜ਼ਿਆਦਾ ਸਹਿਯੋਗ ਹੈ। ਇਹ ਜਿਹੜਾ ਜੋ ਨਵਾਂ ਬਣਿਆ ਦੀਵਾਨ ਹਾਲ ਆਪ ਸਾਰੇ ਦੇਖ ਰਹੇ ਹੋ, ਇਸ ਦੇ ਵਿੱਚ ਤਕਰੀਬਨ 1 ਤੋਂ 1.5 ਕਰੋੜ ਦਾ ਖਰਚਾ ਆਇਆ। ਉਸ ਤੋਂ ਜ਼ਿਆਦਾ ਜੋ ਵੀ ਰੰਗ ਰੋਗਨ ਦੀ ਸੇਵਾ, ਹੋਰ ਵੀ ਮੇਨਟੇਨੈਂਸ ਦੀ ਸੇਵਾ ਲੱਗ ਰਹੀ ਹੈ, ਉਹ ਸਾਰਾ ਜੋ ਸਹਿਯੋਗ NRI ਸੰਗਤ ਮਨੀਲੇ ਵਾਲੇ ਵੀਰ ਭਰਾਵਾਂ ਵੱਲੋਂ ਵੱਧ ਤੋਂ ਵੱਧ ਸਹਿਯੋਗ ਦਿੱਤਾ ਜਾਂਦਾ ਹੈ ਜੀ।
ਹਾਂਜੀ, ਲਾਸਟ ਵਿੱਚ ਜੀ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਨੂੰ ਦੇਸ਼ਾਂ ਵਿਦੇਸ਼ਾਂ ਤੋਂ ਯੂਥ ਸੰਗਤ ਸੁਣ ਰਹੀ ਹੈ, ਦੇਖ ਰਹੀ ਹੈ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਸਾਰੀ ਸੰਗਤ ਨੂੰ ਬੇਨਤੀ ਹੈ ਕਿ ਭਾਈ ਇਸ ਮੇਲੇ ਦੇ ਵਿੱਚ ਜਿੱਥੇ ਵੀ ਕੋਈ ਵੀਰ ਭਰਾ ਇਸ ਨਗਰ ਦੇ ਨਾਲ ਜੁੜਿਆ ਹੋਇਆ ਰਹਿ ਰਿਹਾ ਹੈ, ਉਹ ਹਰ ਸਾਲ ਕੋਸ਼ਿਸ਼ ਕਰਦਾ ਹੈ ਕਿ ਇਸ ਮੇਲੇ ਦੇ ਵਿੱਚ ਹਾਜ਼ਰੀ ਭਰੀ ਜਾਵੇ ਤੇ ਹਰ ਸਾਲ ਵੀਰ ਭਰਾ ਆਪਣੇ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਆ ਕੇ ਇਸ ਮੇਲੇ ਤੇ ਹਾਜ਼ਰੀ ਭਰਦੇ ਵੀ ਹਨ। ਬੜੇ ਚਾਅ ਉਤਸ਼ਾਹ ਦੇ ਨਾਲ ਆਪਣਾ ਬਣਦਾ ਸਹਿਯੋਗ ਸਾਰੇ ਵੀਰ ਭਰਾ ਇਸ ਮੇਲੇ ਦੇ ਵਿੱਚ ਦਿੰਦੇ ਹਨ।
ਨਾਮ ਬਲਵੰਤ ਸਿੰਘ, ਜੋ ਕਿ ਮੈਂ ਇਸ ਕਮੇਟੀ ਮੈਂਬਰ ਵਿੱਚ ਸ਼ਾਮਲ ਹਾਂ। ਉਹ ਜੋ ਕਿ ਅੱਜ ਆਪਣਾ ਸਾਲਾਨਾ ਜੋੜ ਮੇਲਾ ਹੈ, ਇਹ ਹਰੇਕ ਸਾਲ ਦੀ ਤਰ੍ਹਾਂ ਵੱਧ ਚੜ੍ਹ ਕੇ ਮਨਾਇਆ ਜਾਂਦਾ ਹੈ। ਇਸ ਵਿੱਚ NRI ਭਰਾ, ਨਗਰ ਇਲਾਕਾ ਨਿਵਾਸੀ ਸਾਰੇ ਸਹਿਯੋਗ ਦਿੰਦੇ ਹਨ। ਇਹ ਸਾਡੇ ਕਮੇਟੀ ਦਾ ਇਕੱਲਿਆਂ ਦਾ ਨਿਗਾ, ਜੋ ਵੀ ਨਗਰ ਲਾਗੇ ਲਾਗੇ ਸਾਡੇ ਸਾਰੇ ਹਨ, ਇਸ ਬਾਬਾ ਰਾਮ ਜੋਗੀ ਪੀਰ ਨੂੰ ਵੱਧ ਤੋਂ ਵੱਧ ਮੰਨਦੇ ਹਨ। ਇੱਥੇ ਜੋ ਵੀ ਬਣਦਾ ਹੈ, ਉਹ ਬਿਲਡਿੰਗ ਬਣਦੀ ਹੈ, ਇਹ ਸਾਰੇ ਸਾਰੇ NRI ਵੀਰਾਂ ਦਾ ਸਹਿਯੋਗ ਹੈ। ਉਹਨਾਂ ਦੀ ਬਦੌਲਤ ਜੋ ਵੀ ਬਣਦਾ ਹੈ, ਉਹਨਾਂ ਦੀ ਬਦੌਲਤ ਹੀ ਬਣਦਾ ਹੈ। ਅਸੀਂ ਮੋਹਰੇ ਹੋ ਕੇ ਸਾਰੀ ਸੇਵਾ ਕਰਦੇ ਹਾਂ। ਸਾਡੇ ਤੋਂ ਪਹਿਲਾਂ ਸਾਡੇ ਪਿਤਾ ਜੀ, ਸਾਡੇ ਬਾਬਾ ਜੀ ਉਹ ਸੇਵਾ ਕਰਦੇ ਹਨ। ਅੱਜ ਮਹਾਰਾਜ ਨੇ ਸਾਡੀ ਸੇਵਾ ਲਾਈ ਹੈ, ਤਾਂ ਜੋ ਕਿ ਇਹ ਸੇਵਾ ਅੱਗੇ ਤੋਂ ਪੀੜ੍ਹੀ ਦਰ ਪੀੜ੍ਹੀ ਚੱਲਦੀ ਰਹੇ। ਇਸੇ ਤਰ੍ਹਾਂ ਹੀ ਗੁਰੂ ਘਰ ਦਾ ਔਰ ਰਾਤ ਦਾ, ਇਹ ਤਿੰਨੋਂ ਦਿਨ ਹੀ ਲੰਗਰ ਚੱਲਦਾ ਹੈ। ਹੋਰ ਜੋ ਵੀ ਪ੍ਰਬੰਧ ਪੁਲਿਸ ਵੱਲੋਂ ਜਾਂ ਕਿਸੇ ਵੱਲੋਂ ਵੀ ਕਿਸੇ ਤਰ੍ਹਾਂ ਦਾ ਪ੍ਰਬੰਧ ਹੋਵੇ, ਉਹ ਅਸੀਂ ਸਾਰੇ ਨੇਪਰੇ ਚਾੜ੍ਹੇ ਹੋਏ ਹਨ। ਇਸ ਨੌਜਵਾਨ ਪੀੜ੍ਹੀ ਨੂੰ ਇਹ ਮੈਸੇਜ ਦਿੰਦੇ ਹਾਂ ਕਿ ਨਸ਼ਿਆਂ ਵੱਲ ਨਾ ਤਾਂ ਧਿਆਨ ਦਿਓ, ਗੁਰੂ ਘਰ ਨਾਲ ਜੁੜੋ, ਬਾਣੀ ਔਰ ਬਾਣੇ ਨਾਲ ਜੁੜ ਕੇ ਤੁਸੀਂ ਗੁਰੂ ਘਰ ਦੀ ਸੇਵਾ ਕਰੋ, ਤਾਂ ਜੋ ਕਿ ਤੁਹਾਡਾ ਆਉਣ ਵਾਲਾ ਜੀਵਨ ਤੁਹਾਡਾ ਸਫਲ ਹੋ ਸਕੇ ਤੇ ਤੁਹਾਡੀ ਤਰੱਕੀ ਹੋ ਸਕੇ। ਗੁਰੂ ਘਰ ਨਾਲ ਜੁੜੋ ਔਰ ਤਰੱਕੀਆਂ ਬਖਸ਼ੋ। ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਜੋ ਨਸ਼ੇ ਹਨ, ਇਹ ਆਪਾਂ ਨੂੰ ਬਿਲਕੁਲ ਨਹੀਂ ਕਰਨੇ ਚਾਹੀਦੇ, ਕਿਉਂਕਿ ਨਸ਼ਾ ਇੱਕ ਸਿਹਤ ਲਈ ਇੰਨਾ ਕੁ ਮਾੜਾ ਹੈ, ਜੋ ਕਿ ਆਪਾਂ ਅੱਜ ਨਸ਼ਾ ਕਰਦੇ ਹਾਂ, ਆਉਣ ਵਾਲੀ ਪਹਿਲਾਂ ਤਾਂ ਆਪਣੇ ਮਾਪੇ ਦਾ ਨਾਂ ਖਰਾਬ ਹੋਣਾ ਹੈ, ਆਉਣ ਵਾਲੀ ਆਪਣੀ ਨਸਲ ਵੀ ਖਰਾਬ ਹੋ ਜਾਣੀ ਹੈ। ਇਸ ਕਰਕੇ ਮੈਂ ਨਸ਼ਾ ਤਸਕਰਾਂ, ਜੋ ਨਸ਼ਾ ਕਰਦੇ ਹਨ, ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਹਾਂ ਕਿ ਨਸ਼ੇ ਤੋਂ ਦੂਰ ਰਹੋ, ਗੁਰੂ ਘਰ ਨਾਲ ਜੁੜੋ।
ਸੰਤਨ ਮੋ ਪੂੰਜੀ ਸੌਂਪੀ। ਤੋ ਉਤਰਿਆ ਮਨ ਕਾ ਧੋਖਾ।
ਤਉ ਦਰਿਆ ਮਨ ਕਾ ਦੁਖਾ।
ਧਰਮ ਰਾਏ ਆਪ ਕਹਾ ਕਰੇ ਕਪਟ
ਸੰਤੋ ਦੇਵਾ।
ਹਰ ਸਿਉ ਮਨ ਮਾਨਿਆ, ਰੰਗ ਰਤੇ ਬਿਸਮਾਏ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਕੁਰਬਾਨ ਜਾਉ, ਹਉ ਕੁਰਬਾਨ ਜਾਉ ਮਿਹਰਬਾਨਾ,
ਹਉ ਕੁਰਬਾਨ ਜਾਉ।
ਹਉ ਕੁਰਬਾਨ ਜਾਉ ਤਿਨਾ ਕੈ,
ਹਉ ਕੁਰਬਾਨ ਜਾਉ ਤਿਨਾ ਕੈ।
ਲੈਨ ਜੋ ਤੇਰਾ ਨਾਮ। ਹਉ ਕੁਰਬਾਨ ਜਾਉ ਮਿਹਰਬਾਨਾ, ਹਉ ਕੁਰਬਾਨ ਜਾਉ, ਹਉ
ਕੁਰਬਾਨ ਜਾਉ ਮਿਹਰਬਾਨਾ, ਹਉ ਕੁਰਬਾਨ ਜਾਉ।
ਵਾਹਿਗੁਰੂ, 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 ਕਰੋ ਕਿਰਪਾ। ਵਾਹਿਗੁਰੂ, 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 ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਮਹਾ ਆਨੰਦ ਭਏ
ਸੁਖ ਪਾਇਆ,
ਸੰਤਨ ਕੈ
ਪ੍ਰਸਾਦੀ।
ਕਹੋ ਨਾਨਕ ਹਰਿ ਸਿਉ ਮਨ ਮਾਨਿਆ। ਕਹੋ ਨਾਨਕ ਹਰਿ ਸਿਉ ਮਨ ਮਾਨਿਆ।
ਰੰਗ ਰਤੇ ਬਿਸਮਾ। ਹਮ ਸੰਤਨ ਕੀ ਰੇਨ ਪਿਆਰੇ, ਹਮ ਸੰਤਨ ਕੀ ਸ਼ਰਨਾ। ਸੰਤ ਹਮਾਰੇ ਓਟ ਸਤਾਈ, ਸੰਤ ਹਮਾਰੇ ਓਟ ਸਤਾਈ, ਸੰਤ ਹਮਾਰਾ ਹਮ ਸੰਤਨ ਕੀ ਰੇਨ ਪਿਆਰੇ, ਹਮ ਸੰਤਨ ਕੀ ਸ਼ਰਨਾ, ਹਮ ਸੰਤਨ ਕੀ ਰੇਨ ਪਿਆਰੇ, ਹਮ ਸੰਤਨ ਕੀ। ਵਿਛੜੇ ਇਹ ਰਵਿਦਾਸ ਆਸ ਲਗ ਜੀਉ। ਚਿਰ ਭਇਓ ਦਰਸ਼ਨ ਦੇਖੇ। ਇੱਕ ਘੜੀ ਨਾ ਮਿਲਦੇ ਨਾ ਤਾਂ ਕਲ ਜੁਗ ਹੋਤਾ। ਹੁਣ ਕਦ ਮਿਲੀਏ ਪ੍ਰਿਆ ਤੁਧ ਭਗਵੰਤਾ, ਹੁਣ ਕਦ ਮਿਲੀਐ ਪ੍ਰਿਆ ਤੁਧ ਭਗਵੰਤਾ, ਤਾਂ ਕਲ ਜੁਗ ਹੋਤਾ। ਮੇਰਾ ਮਨ।